ਮੈਂ ਤੇ ਸਭ ਤੋਂ ਪਹਿਲਾਂ ਐਸਜੀਪੀਸੀ ਦਾ ਬਹੁਤ-ਬਹੁਤ ਧੰਨਵਾਦੀ ਆ। ਧੰਮੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦੀ ਆ ਕਿ ਜਿਨ੍ਹਾਂ ਨੇ ਇਹ ਮੈਨੂੰ ਮਾਨ ਬਖਸ਼ਿਆ। ਕਿ ਪਿਛਲੀ ਵਾਰੀ ਵੀ ਜੇਤੇਸ਼ਨ ਗੇਮਾਂ ਵਿੱਚ 골ਡ ਮੈਡਲ ਲੈ ਕੇ ਆਏ ਸੀਗੇ ਤੇ ਉਦੋਂ ਵੀ ਐਸਜੀਪੀਸੀ ਨੇ ਬਹੁਤ ਸਨਮਾਨ ਕੀਤਾ ਸੀ ਕਿ ਐਤਕੀ 올림픽ਸ ਵਿੱਚ ਬ੍ਰੌਂਜ਼ ਮੈਡਲ ਲੈ ਕੇ ਆਏ ਆ ਤੇ ਉਸ ਵਿੱਚ ਵੀ ਐਸਜੀਪੀਸੀ ਨੇ ਮੇਰਾ ਬਹੁਤ ਸਨਮਾਨ ਕੀਤਾ ਜਦ ਦਿਨ ਅਸੀਂ ਮੈਡਲ ਲੈ ਕੇ ਇੰਡੀਆ ਪਰਤੇ ਸੀਗੇ ਸਭ ਤੋਂ ਪਹਿਲਾਂ ਉਸ ਦਿਨ ਸਨਮਾਨਤ ਕੀਤਾ ਸੀਗਾ ਤੇ ਅੱਜ ਇੱਛੇ-ਚੇ ਚੌਰ ਤੇ ਬੁਲਾ ਕੇ ਤੇ ਮੈਨੂੰ एससीपीसी ਨੇ ਸਨਮਾਨ ਕੀਤਾ ਤੇ ਮੈਂ एससीपीसी ਦਾ ਬਹੁਤ ਧੰਨਵਾਦੀ ਆ ਤੇ ਮੈਂ ਇਹੀ ਗਰਜਾਸ਼ ਕਰਦਾ ਹਾਂ एससीपीसी ਤੋਂ ਕਿ ਇਦਾਂ ਹੀ ਆਉਣ ਵਾਲੇ ਪਲੇਅਰਾਂ ਦੀ ਪੰਜਾਬ ਦੇ ਪਲੇਅਰਾਂ ਦੀ ਇੰਡੀਆ ਦੇ ਪਲੇਅਰਾਂ ਦੀ ਇਦਾਂ ਹੀ ਸਪੋਰਟ ਕਰਦੇ ਰਹਿਣਾ ਤਾਂ ਜੋ ਆਪਣੇ ਜਿੰਨੇ ਵੀ ਔਰ ਆਉਣ ਵਾਲੀ ਜੰਗ ਜਨਰੇਸ਼ਨ ਆ ਉਹ ਇਸ ਤੋਂ ਪ੍ਰਭਾਵਿਤ ਹੋ ਕੇ ਹੋਰ ਗੇਮਾਂ ਵੱਧੇ ਤੇ ਜਿੱਦਾਂ ਕਿ ਮੇਰੇ ਨਾਲ ਨਾਲ ਅੱਜ ਅੰਮ੍ਰਿਤਸਰ ਤੋਂ ਇੱਕ ਵੀਰ ਦੌੜ ਕਰਕੇ ਇਥੇ ਤੱਕ ਪਹੁੰਚਿਆ ਹੈ ਰਮੰਦਰ ਸਾਹਿਬ ਦਰਸ਼ਨ ਕਰਨ ਆਇਆ ਹੈ ਉਸ ਦਾ ਵੀ ਐਸ.ਪੀ.ਸੀ ਨੇ ਸਨਮਾਨ ਕੀਤਾ ਹੈ ਤੇ ਅਸੀਂ ਬਹੁਤ-ਬਹੁਤ ਧੰਨਵਾਦੀ ਹਾਂ ਇਸ ਚੀਜ਼ ਦੇ ਕਿ ਉਹਨਾਂ ਨੇ ਇਹਨਾਂ ਸਾਨੂੰ ਮਾਨ ਬਖਸ਼ਿਆ ਆਪਣੇ ਜਿੰਨੇ ਵੀ ਨੌਜਵਾਨ ਸਿੱਖ ਨੌਜਵਾਨ ਆ ਉਹ ਸਿੱਖੀ ਸਰੂਪ ਵਿੱਚ ਰਹਿ ਕੇ ਆਪਣੇ ਪੰਜਾਬ ਦਾ ਅਤੇ ਦੇਸ਼ ਦਾ ਨਾਮ ਰੋਸ਼ਨ ਕਰਨਾ ਤੇ ਮਾਪਿਆਂ ਦਾ ਨਾਮ ਰੋਸ਼ਨ ਕਰਨਾ ਤਾਂ ਜੋ ਆਪਣੀ ਜਿਹੜੀ ਧਰਮ ਦੀ ਪਛਾਣ ਆ ਉਹ ਦੇਸ਼ਾਂ-ਵਦੇਸ਼ਾਂ ਤੱਕ ਪਤਾ ਚੱਲੇ ਕਿ ਆਪਣੇ ਧਰਮ ਦੀ ਕੀ अहमਤਾ ਤੇ ਕੀ ਮਹੱਤਤਾ ਆ ਤੇ ਇਸੇ ਤਰ੍ਹਾਂ ਹੀ ਮੇਰੀ ਸਾਰਿਆਂ ਨੂੰ ਗਰਜਾਸ਼ ਆ ਕੇ ਆਪਣੇ ਸਰੂਪ ਵਿੱਚ ਰਹਿ ਕੇ ਖੇਡਣ ਆਪਣੇ ਨਸ਼ਿਆਂ ਤੋਂ ਦੂਰ ਰਹਿਣਾ ਨਸ਼ਿਆਂ ਤੋਂ ਦੂਰ ਰਹਿ ਕੇ ਜੇ ਤੁਸੀਂ ਕੋਈ ਸਟੱਡੀ ਵੀ ਕਰਦੇ ਆ ਜਾਂ ਕੋਈ ਹੋਰ ਵੀ ਐਜੂਕੇਸ਼ਨ ਕਰਦੇ ਆ ਤੇ ਆਪਣਾ ਸਮਾਂ ਕੱਢ ਕੇ ਜਰੂਰ ਮੈਦਾਨ ਵਿੱਚ ਜਾਣ ਖੇਡ ਕਰਨ ਤਾਂ ਜੋ ਉਹਨਾਂ ਦਾ ਜਿਹੜਾ ਧਿਆਨ ਆ ਇਹਨਾਂ ਚੀਜ਼ਾਂ ਤੋਂ ਹਟ ਸਕੇ ਕਿਉਂਕਿ ਖੇਡ ਇੱਕ ਐਸੀ ਚੀਜ਼ ਆ ਜੋ ਇਨਸਾਨ ਨੂੰ ਮੈਂਟਲੀ ਵੀ ਸਟਰੋਂਗ ਬਣਾਉਂਦੀ ਆ ਫਿਜ਼ੀਕਲੀ ਦੇ ਨਾਲ-ਨਾਲ ਤੋਂ ਸਾਨੂੰ ਇਸ ਚੀਜ਼ਾਂ ਤੋਂ ਦੂਰ ਰੱਖੇਗੀ ਤੇ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਕਿਸ ਤਰ੍ਹਾਂ ਆਪਣੇ ਆਪ ਨੂੰ ਅੱਗੇ ਲੈ ਕੇ ਆਉਂਦੇ ਨੇ ਕਿ ਜਿਦਾ ਅੰਬਾਲਾ ਦੇ ਤੋਂ ਇਹ ਵੀਰ ਐਥਲੀਟ ਕਰਦਾ ਤੇ ਅੰਬਾਲਾ ਦੇ ਤੋਂ ਭੱਜ ਕਿਸੇ ਤੋਂ ਘਰ ਆਇਆ ਇਹਦੇ ਨਾਲ ਵੀ ਕਿੰਨੇ ਜਿਹੜੇ ਹੋਰ ਨੌਜਵਾਨ ਇਸ ਚੀਜ਼ ਨੂੰ ਪ੍ਰਭਾਵਿਤ ਹੋਣਗੇ ਤੇ ਆਪਣਾ ਗੇਮ ਆ ਲਾਉਣਗੇ ਵੀਰ ਜੀ ਜਿਸ ਟਾਈਮ ਮੈਂ ਮਤਲਬ ਕਿ ਗੇਮ ਕਰੇ ਕਰੂੰਦਾ ਐਥਲੈਟਿਕ ਕਰੇ ਕਰੂੰਦਾ ਤਾਂ ਉਸ ਟਾਈਮ ਮਤਲਬ ਕਿ ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਜੋ ਮੈਨੂੰ ਸਪੋਰਟ ਕਰੇ ਕਰਾਂਦੇ ਤਾਂ ਰਨਿੰਗ ਵਗੈਰਾ ਛੁੱਟ ਗਈ ਸੀ ਤਾਂ ਉਸਕੇ 2 ਸਾਲ ਬਾਅਦ ਮੈਨੇ ਦੁਬਾਰਾ ਕਿਸੇ ਤਰੀਕੇ ਦੇ ਕੁਝ ਐਸੇ ਸੇ ਮਤਲਬ ਕਿ ਮੇਰੀ ਗੇਲ मैं गुरुद्वारा साहब गया वहाँ अरदास करी कि भाई परमात्मा मेरे जोगा भी कुछ ऐसा चमत्कार करे जिससे मैं अपनी रनिंग दोबारा कंटिन्यू कर सूँ तो परमात्मा ने चमत्कार कर मेरी गिल और यो चीज़ मैं आज से दो साल पहले ही सोच रखी थी कि मैं अगर ऐसा कुछ करागा परमात्मा मेरी गेल चमत्कार तो यो चीज़ मैं करूँगा कि रनिंग करका श्री दरबार साहब जाऊँगा तो वो चीज़ मैंने करी हर यहाँ तक आया मैं परमात्मा की मेरे पर बहुत कृपा रही और आज मैं रनिंग कर रहा हूँ और मेरे जोगा बहुत बड़ी बात है कि मैं ਬਾਈ ਜੀ ਗੇਲ ਬੈਠਾ ਹੂੰ ਬਾਈ ਜੀ ਗੇਲ ਇਹਾਂ ਬੈਠਣਾ ਹੀ ਮੇਰੇ ਜੋਗਾ ਬਹੁਤ ਬਹੁਤ ਬੜੀ ਬਾਤ ਹੈ ਔਰ ਯਹਾਂ ਸੀ ਮੈਂ ਆ ਗਿਆ ਯਹਾਂ ਸੀ ਮੱਥਾ ਟੇਕਿਆ ਉਹ ਵੀ ਮੇਰੇ ਜੋਗਾ ਬਹੁਤ ਬੜੀ ਬਾਤ ਥੀ ਮੈਂ ਐਸ ਜੀ ਬੀ ਸੀ ਨੇ ਜੋ ਸਨਮਾਨ ਕਰਿਆ ਬਾਈ ਜੀ ਉਸ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦੀ ਹੂੰ ਮੈਂ ਅੱਜ ਯਹਾਂ ਤੇ ਬਹੁਤ ਜ਼ਿਆਦਾ ਮੋਟੀਵੇਟ ਹੋਗਾ ਜਾ ਰਿਹਾ ਔਰ ਇਹ ਸਰੋਪੇ ਦੀ ਕੀਮਤ ਮੈਂ ਆਪ ਲੋਕਾਂ ਨੂੰ ਬਤਾ ਨਹੀਂ ਸਕਦਾ ਕਿਤਨੀ ਹੈ ਕਿਉਂਕਿ ਮੇਰੇ ਜੋ ਗਏ ਬਹੁਤ ਬੜੀ ਚੀਜ਼ ਆ ਜੋਨ ਸੀ ਮੈਨੂੰ ਮਿਲੀ ਆ ਯਹਾਂ ਸੀ ਤੇ ਇਹਨੂੰ ਮੈਂ ਹਮੇਸ਼ਾ ਸਨਮਾਨ ਨੂੰ ਸਾਂਭ ਕੇ ਰੱਖੂੰਗਾ ਅੱਗੇ ਆਪਣੀ ਜ਼ਿੰਦਗੀ ਮਾ ਤਰੱਕੀ ਕਰੂੰਗਾ ਤਾਂ ਕਿ ਮੈਂ ਵੀ ਅੱچھے ਲੈਵਲ ਬਾਬਾਈ ਜਿਸ ਤਰ੍ਹਾਂ ਮੈਂ ਵੀ ਇੰਟਰਨੈਸ਼ਨਲ ਲੈਵਲ ਪਰਫਾਰਮ ਕਰ ਸਕਾਂ ਜਿਸ ਤੇ ਲੋਕਾਂ ਨੂੰ ਪਤਾ ਲਗਾ ਕਿ ਸਿੱਖ ਕੌਮ ਦਾ ਤੇ ਬੰਦਾ ਕੋਈ ਉਠਿਆ ਗਰੀਬੀ ਮਾ ਤੇ ਉਠਿਆ ਬੰਦਾ ਹਰ ਯਹਾਂ ਤੱਕ ਪਹੁੰਚਿਆ আর ਉਸਦੀ ਕੌਮ ਨੇ ਉਹਨੂੰ ਕਿੰਨਾ ਸਪੋਰਟ ਕਰਿਆ ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋ ਕਿ ਨੌਜਵਾਨਾਂ ਨੂੰ ਜੀ ਮੈਂ ਯੋਹੀ ਮੈਸੇਜ ਦੇਣਾ ਚਾਹੂੰਗਾ ਕਿ ਅੱਛੇ ਬਸੇ ਲਗੋ ਆਪਣੇ ਧਰਮ ਕੇ ਪ੍ਰਤੀ ਵਫਾਦਾਰ ਹੋਵੋ ਆਪਣਾ ਜਿਹੜਾ ਨਸ਼ਾ ਹੈ ਆਪਣੇ ਆਪ ਛੁੱਟ ਜਾਗਾ ਜੋ ਆਪਕਾ ਕੈਰੀਅਰ ਹੈ ਜੋ ਆਪਕਾ ਮਤਲਬ ਜੋ ਵੀ ਪ੍ਰੋਫੈਸ਼ਨ ਹੈ ਆ ਪੜਾਈ ਕਰਨਾ ਚਾਹਾਂ ਆ ਗੇਮ ਕਰਨਾ ਚਾਹੋ ਉਸ ਜੋਗਾ ਉਸਕੇ ਪ੍ਰਤੀ ਵਫਾदार ਰਹੋ ਉਸ ਨੂੰ ਪ੍ਰੇਮ ਕਰੋ ਤਾਂ ਆਟੋਮੈਟਿਕ ਆਪ ਨਸ਼ੇ ਪਾਸੇ ਤੇ ਦੂਰ ਹੋ ਜਾਗੇ ਤੁਸੀਂ ਕੀ ਸੋਚਿਆ ਫਿਊਚਰ ਦੇ ਵਿੱਚ ਕੀ ਕਾਮਯਾਬੀ ਹਾਸਲ ਕਰਨਾ ਹੈ ਫਿਊਚਰ ਵਾਂਜੀ ਮੇਰਾ ਇਹੋ ਹੀ ਹੈ ਕਿ ਮੈਂ ਆਪਣਾ ਬੈਸਟ ਦੂੰ ਕਿਉਂਕਿ ਪਰਮਾਤਮਾ ਨੂੰ ਪਤਾ ਹੈ ਕਿ ਮੈਂ ਕੀ ਕਰਨੇ ਜੋਗਾ ਬਣਿਆ ਹੂੰ ਕਿਉਂਕਿ ਮੈਂ ਤਾਂ ਆਪਣੀ ਕੋਸ਼ਿਸ਼ ਹੀ ਕਰ ਸਕੂ ਮੈਂ ਆਪਣਾ ਬੈਸਟ ਕਰਨੇ ਹੀ ਕੋਸ਼ਿਸ਼ ਕਰੂੰਗਾ ਜਹਾਂ ਤੱਕ ਵੀ ਪਰਮਾਤਮਾ ਮੈਨੂੰ ਲੈਗਾ ਜਾਏਗਾ ਨੈਸ਼ਨਲ ਇੰਟਰਨੈਸ਼ਨਲ ਜਹਾਂ ਤੱਕ ਵੀ ਮੈਂ ਜਾ ਸਕਾਂਗਾ ਜਹਾਂ ਤੱਕ ਵੀ ਮੈਂ ਜਾ ਪਾਉਂਗਾ ਮੈਂ ਕੋਸ਼ਿਸ਼ ਕਰੂੰਗਾ ਆਪਣੇ ਆਪ ਨੂੰ ਅੱਛਾ ਪਰਫਾਰਮ ਕਰਨੇ ਦੀ ਮੁਸ਼ਕਿਲਾਂ ਕਿੰਨੀਆਂ ਮੁਸ਼ਕਿਲਾਂ ਤਾਂ ਜੀ ਬਹੁਤ ਆਈ ਮੈਂ ਵਿਚ ਵਿੱਚ ਮਾ ਬਹੁਤ ਸਾ ਮੌਸਮ ਖਰਾਬ ਵੀ ਮਿਲਿਆ ਵਨੋ ਜਿਸki ਵਜ੍ਹਾ ਤੇ ਮਨੋ ਰਨਿੰਗ ਕਰਨੇ ਮੇ ਬਹੁਤ ਦਿੱਕਤ ਆਈ ਸਰਵਾਈਕਲ ਕੀ ਪ੍ਰੋਬਲਮ ਮਨੋ ਸ਼ੁਰੂ ਹੋ ਗਈ ਜੀ ਰਸਤੇ ਵਾਂ ਗਲਗੋਸ ਵੀ ਲਗਿਆ ਮੇਰਾ ਵੱਟ ਮੈਂ ਫਿਰ ਵੀ ਰੁਕਿਆ ਨਹੀਂ ਕਿਉਂਕਿ ਮੈਨੂੰ ਪਤਾ ਸੀ ਅਗਰ ਮੈਂ کہیں ਰੁਕ ਗਿਆ ਰਸਤੇ ਵਿੱਚ ਰੈਸਟ ਵੀ ਅਗਰ ਮੈਂ ਲੈ ਲਿਆ ਤਾਂ ਇੱਥੇ ਤੱਕ ਪਹੁੰਚਣਾ ਮੁਸ਼ਕਲ ਹੋ ਜਾਏਗਾ ਮੈਂ ਰੱਬ ਦਾ ਨਾਮ ਲੈ ਕੇ ਚੱਲਦਾ ਰਿਹਾ ਹਰ ਪ੍ਰਮਾਤਮਾ ਨੇ ਮੇਰਾ ਪੂਰਾ ਸਾਥ ਦਿਆ ਇਸ ਸਫ਼ਰ ਦੇ ਦੌਰਾਨ ਮੈਂ ਜੀ ਸਭ ਤੋਂ ਪਹਿਲਾਂ ਸ੍ਰੀ ਆਪਣਾ ਫਤਿਹਗੜ ਸਾਹਿਬ ਰੁਕਿਆ ਤੱਕ ਸ੍ਰੀ ਆਪਣਾ ਫਿਰ ਉਸਕੇ ਬਾਅਦ ਸ੍ਰੀ ਕੋਤਵਾਲ ਸਾਹਿਬ ਫਿਰ ਉਸਕੇ ਬਾਅਦ ਆਪਣਾ ਚੰਪੌਰ ਸਾਹਿਬ ਫਿਰ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਫਿਰ ਆਪਣਾ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਫਿਰ ਆਪਣਾ ਤੱਕ ਸ੍ਰੀ ਕੇਸਗੜ ਸਾਹਿਬ ਅਨੰਦਪੁਰ ਸਾਹਿਬ ਫਿਰ ਉਸਕੇ ਬਾਅਦ ਇਸ ਤਰ੍ਹਾਂ ਹੀ ਕਰਦਾ ਵਾ ਮੈਂ ਇਹਾਂ ਸੀ ਪਹੁੰਚ ਗਿਆ ਰਸਤੇ ਤੇ ਪਰਮਾਤਮਾ ਦਾ ਸ਼ੁਕਰ ਕਰਦੇ ਹੀ ਅੱਗੇ ਰਸਤਾ ਮੈਂ ਜੀ ਪਰਮਾਤਮਾ ਨੇ ਹੀ ਹੱਥ ਪਕੜਿਆ ਜੀ ਜਦ ਕਿਸੇ ਨੇ ਵੀ ਨਹੀਂ ਹੱਥ ਪਕੜਿਆ ਜੀ ਕਿਸੇ ਸਰਕਾਰ ਨੇ ਨਹੀਂ ਹੱਥ ਪਕੜਿਆ ਜਦ ਕਿਸੇ ਨੇ ਵੀ ਨਹੀਂ ਹੱਥ ਪਕੜਿਆ ਤਾਂ ਜੀ ਪਰਮਾਤਮਾ ਨੇ ਹੀ ਹੱਥ ਪਕੜਿਆ ਜੀ ਜਦੀ ਮੈਂ ਅੱਜ ਇਹਾਂ ਬੈਠਾ ਹਾਂ ਨਾ ਕਿਸੇ ਕੀ ਇਸਕੇ ਅੰਦਰ ਕਿਸੇ ਕੀ ਉਹ ਨਹੀਂ ਹੈ ਇਸ ਮਾ ਸਿਰਫ ਪਰਮਾਤਮਾ ਕੀ ਉਹ ਯੋ ਕੋ ਤੱਕ ਹੈ ਜਹਾਂ ਸਮੇਂ ਯਹਾਂ ਸੀ ਬੈਠਾ ਹਾਂ ਇਸ ਟਾਈਮ ਹਰ ਬਾਈ ਦੀ ਗੇਲ ਬੈਠਾ ਹੋਈ ਮੇਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਵੀ ਹਾਕੀ ਦੇ ਪਲੇਅਰ ਬਣਾਉਣ ਲਈ ਸਾਡੀਆਂ ਆਪਣੀਆਂ ਅਕੈਡਮੀਆਂ ਚੱਲਦੀਆਂ ਕਬੱਡੀ ਦੀਆਂ ਸਾਡੀਆਂ ਆਪਣੀਆਂ ਜਿਹੜੀਆਂ ਅਕੈਡਮੀਆਂ ਚੱਲਦੀਆਂ ਪਰ ਫਿਰ ਵੀ ਜਿਹੜੇ ਕੋ ਸਿੱਖ ਚ ਇਹਦੇ ਅਚੇਚੇ ਤੌਰ ਤੇ ਆਪਣਾ ਯੋਗਦਾਨ ਪਾਉਂਦੇ ਆ ਸ਼ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਉਹਨਾਂ ਦਾ ਹਮੇਸ਼ਾ ਹੀ ਸਤਿਕਾਰ ਕਰਦੀ ਹੈ ਸਰਦਾਰ ਜਰਮਨਜੀਤ ਸਿੰਘ ਜਿਨ੍ਹਾਂ ਨੇ ਇੰਡੀਆ ਦੀ ਹਾਕੀ ਟੀਮ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਪਾਵੇਂ ਟੀਮ ਨੂੰ ਪਹਿਲਾਂ ਵੀ ਸਨਮਾਨਿਤ ਕੀਤਾ ਗਿਆ ਸੀ ਪਰ ਸਾਬਤ ਸੂਰਤ ਹੁਣ ਕਰਕੇ ਉਸ ਦਿਨ ਅਸੀਂ ਫੈਸਲਾ ਕੀਤਾ ਸੀ ਕਿ ਉਹਨਾਂ ਨੂੰ 5 ਲੱਖ ਰੁਪਈਆ ਜਿਹੜਾ ਆ ਉਹ ਦਿੱਤਾ ਜਾਊਗਾ ਤੇ ਸਨਮਾਨ ਵੀ ਵਿਦੇਸ਼ਕ ਵਿਸ਼ੇਸ਼ ਕੀਤਾ ਜਾਊਗਾ ਜੋ ਉਹਨਾਂ ਦਾ ਸਨਮਾਨ ਕੀਤਾ ਦੂਸਰਾ ਮੁੰਡਾ ਅਮਰਪ੍ਰੀਤ ਸਿੰਘ ਜਿਹੜਾ ਸਾਬਤ ਸੂਰਤ ਆ ਜਿਹੜਾ ਦੌੜਾਂ ਦੇ ਵਿੱਚ ਆਪਣਾ ਮੈਡਲ ਲੈ ਕੇ ਆਇਆ ਉਹਨੂੰ ਵੀ 1 ਲੱਖ ਰੁਪਈਆ ਜਿਹੜਾ ਤੇ ਉਹਦਾ ਵੀ ਸ਼ੋਮਣੀ ਗੁਰਦਾਰਾ ਪਰਨਮਤ ਕਮੇਟੀ ਵੱਲੋਂ ਸਤਿਕਾਰ ਕੀਤਾ ਗਿਆ ਤੇ ਸ਼ੋਮਣੀ ਕਮੇਟੀ ਹਮੇਸ਼ਾ ਹੀ ਉਹ ਸਿੱਖ ਜਿਹੜੇ ਜੇ ਸਾਫਤ ਸੂਰਤ ਆ ਉਹਨਾਂ ਲਈ ਹਮੇਸ਼ਾ ਹੀ ਆਪਣਾ ਯੋਗਦਾਨ ਸਮੇਂ-ਸਮੇਂ ਸਿਰ ਪਾਉਂਦੀ ਰਹੀ ਆ ਸੋ ਇਹ ਦੋਹਾਂ ਨੂੰ ਅੱਜ ਚੇਚੇ ਤੌਰ ਤੇ ਜਿਹੜਾ ਇੱਥੇ ਉਹ ਸਨਮਾਨ ਭੇਟ ਕੀਤਾ ਗਿਆ ਵਾਜ